ਸਤਿ ਸ਼੍ਰੀ ਅਕਾਲ। ਪੰਜਾਬੀ ਕਿੰਨੇ ਮਿਹਨਤੀ ਨੇ, ਦੁਨੀਆ ਜਾਣਦੀ ਆ ਵੀ ਅਸੀਂ ਪੰਜਾਬੀ ਕਿੰਨੇ ਮਿਹਨਤੀ ਹਾਂ, ਪਰ ਹੁਣ ਤੱਕ ਅਸੀਂ ਆਪਣਾ ਰਾਜ ਕਾਇਮ ਨਹੀਂ ਕਰ ਸਕੇ। ਕੀ ਕਾਰਨ ਹੋ ਸਕਦੇ ਨੇ? ਬਹੁਤ ਸਾਰੇ ਕਾਰਨ ਹੈ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਮੈਨੂੰ ਲੱਗਦਾ ਵੀ ਉਹਨਾਂ ਚੋਂ ਇੱਕ ਕਾਰਨ ਇਹ ਵੀ ਹੈ ਵੀ ਸਾਨੂੰ ਫਾਈਨੈਂਸ਼ੀਅਲੀ ਅਸੀਂ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈ, ਪੈਸੇ ਪੱਖੋਂ ਅਸੀਂ ਸਟਰੋਂਗ ਨਹੀਂ ਹੈ। ਸਾਨੂੰ ਪੈਸਾ ਬਣਾਉਣਾ ਨਹੀਂ ਆਉਂਦਾ ਕਿਉਂਕਿ ਸਾਡੇ 'ਚ ਹੁਨਰ ਦੀ ਕਮੀ ਹੈ। ਅਸੀਂ ਨਵਾਂ ਹੁਨਰ ਸਿੱਖਦੇ ਹੀ ਨਹੀਂ। ਹੁਣ ਪਿਛਲੇ ਕਈ ਸਾਲਾਂ ਤੋਂ ਪਤਾ ਹੀ ਹੈ ਵੀ ਜਿਹੜੀ ਭਾਰਤ ਦੀ ਮੌਜੂਦਾ ਸਰਕਾਰ ਹੈਗੀ ਹੈ, ਉਹਨੂੰ ਬਣਾਉਣ ਪਿੱਛੇ ਕਿਹੜੀ ਪਾਵਰ ਦਾ ਹੱਥ ਹੈ? ਅਮੀਰ ਘਰਾਣੇ ਦਾ ਹੀ ਹੱਥ ਹੈ। ਇਹ ਤੋਂ ਤਾਂ ਇਹ ਪਤਾ ਲੱਗਿਆ ਵੀ ਜਿਹਦੇ ਕੋਲੇ ਪੈਸਾ, ਉਹ ਪਾਵਰ ਦਾ ਮੂੰਹ ਕਿੱਧਰੇ ਵੀ ਘੁਮਾ ਸਕਦਾ। ਸਾਡੇ ਕੋਲੇ ਉਸੇ ਪਾਵਰ ਦੀ ਕਮੀ ਹੈ। ਅਸੀਂ ਪੈਸੇ ਨੂੰ ਸਮਝਣਾ ਨਹੀਂ ਚਾਹੁੰਦੇ, ਅਸੀਂ ਉਹਨੂੰ ਸੀਰੀਅਸ ਨਹੀਂ ਲੈਂਦੇ ਕਿ ਇਹਨੂੰ ਬਣਾਉਣਾ ਕਿਵੇਂ ਸਿੱਖਣਾ। ਅਸੀਂ ਇਨਵੈਸਟਮੈਂਟ 'ਚ ਆਪਣਾ ਧਿਆਨ ਨਹੀਂ ਲਾਉਂਦੇ, ਅਸੀਂ ਮਿਹਨਤ ਨਾਲ ਹੀ ਪੈਸਾ ਬਣਾ ਰਹੇ ਹਾਂ। ਅਸੀਂ ਕਈ ਹੋਰ ਬਿਜ਼ਨਸ ਕਰਦੇ ਹਾਂ, ਅਕਾਊਂਟਿੰਗ ਦਾ, ਰੀਅਲ ਸਟੇਟ 'ਚ ਹੈਗੇ ਹਾਂ, ਔਰ ਉੱਥੋਂ ਪਤਾ ਲੱਗਦਾ ਅਸੀਂ ਕਈ ਤਰ੍ਹਾਂ ਦੇ ਲੋਕਾਂ ਨੂੰ ਮਿਲਦੇ ਹਾਂ। ਇੰਡੀਆ 'ਚੋਂ ਵੀ ਜਿਹੜੇ ਕਲਾਇੰਟ ਆਉਂਦੇ ਨੇ, ਇੰਡੀ ਇੰਡੀਅਨ ਕਲਾਇੰਟ ਜਿਹੜੇ ਮੂਲ ਵਾਸੀ ਨੇ, ਤਾਂ ਉੱਥੋਂ ਇਹ ਸਮਝ ਸਮਝ ਲੱਗਦੀ ਹੈ ਕਿ ਪੰਜਾਬ ਤੋਂ ਛੁੱਟ ਕੇ ਬਾਕੀ ਸਾਰੀਆਂ ਸਟੇਟਾਂ ਨੂੰ ਸਾਡੇ ਨਾਲੋਂ ਜ਼ਿਆਦਾ ਫਾਈਨੈਂਸ਼ੀਅਲੀ ਨੌਲੇਜ ਹੈਗੀ ਹੈ। ਉਹਨਾਂ ਨੂੰ ਪਤਾ ਕਿੱਥੇ ਇਨਵੈਸਟ ਕਰਨਾ ਜਾਂ ਕਿੱਥੋਂ ਇਨਵੈਸਟ ਕਰਨਾ ਸਿੱਖਣਾ। ਉਹ ਆਪਣੇ ਆਪ 'ਚ ਸ਼ਾਇਦ ਜ਼ਿਆਦਾ ਇਨਵੈਸਟ ਕਰਦੇ ਨੇ ਜਾਂ ਉਹਨਾਂ ਦੇ ਘਰਾਂ ਦੇ ਮਾਹੌਲ ਇਸ ਤਰ੍ਹਾਂ ਦੇ ਸੀ, ਉਹਨਾਂ ਨੂੰ ਪੈਸੇ ਬਾਰੇ, ਇਨਵੈਸਟਮੈਂਟ ਬਾਰੇ ਸਾਡੇ ਨਾਲੋਂ ਜ਼ਿਆਦਾ ਨੌਲੇਜ ਹੈ। ਸਾਡੇ ਘਰ ਦਾ ਮਾਹੌਲ ਇੱਦਾਂ ਦਾ ਨਹੀਂ ਸੀ, ਸਾਨੂੰ ਇਹ ਸਕੂਲਾਂ 'ਚ ਵੀ ਨਹੀਂ ਪੜ੍ਹਾਇਆ ਗਿਆ ਵੀ ਇਨਵੈਸਟਮੈਂਟ ਕਿੱਦਾਂ ਕਰਨੀ ਹੈ ਜਾਂ ਪੈਸੇ ਤੋਂ ਪੈਸਾ ਜਨਰੇਟ ਕਿੱਦਾਂ ਕਰਨਾ ਹੈ। ਅਸੀਂ ਸਿਰਫ ਮਿਹਨਤ ਹੀ ਸਾਨੂੰ ਅਸੀਂ ਸਿੱਖੀ ਆ ਆਪਣੇ ਪੁਰਖਿਆਂ ਦਾਦਿਆਂ ਤੋਂ, ਬਸ ਉਹੀ ਕਰੀ ਜਾਂਦੇ ਹਾਂ। ਮਜ਼ਦੂਰ ਤੋਂ ਲੈ ਕੇ, ਕਿਸਾਨ ਤੋਂ ਲੈ ਕੇ ਜਿਹੜਾ ਦੁਕਾਨਦਾਰ ਬੰਦਾ, ਉਹ ਸਾਰੇ ਅਸੀਂ ਪੂਰਾ ਅੰਪਾਇਰ 'ਤੇ ਨਹੀਂ ਚਲਾ ਰਹੇ ਨਾ, ਇੱਕ ਆਪਣੇ ਆਪ ਨੂੰ ਇੱਕ ਜੋਬ ਦਿੱਤੀ ਹੋਈ ਹੈ। ਜੇ ਅਸੀਂ ਬਿਜ਼ਨਸ ਪਹਿਲਾਂ ਕਰ ਲੈਂਦੇ ਹਾਂ, ਪਰ ਬਿਜ਼ਨਸ 'ਚ ਵੀ ਅਸੀਂ ਦੇਖਦੇ ਹਾਂ ਵੀ ਆਪ ਹੀ ਕਰੀ ਜਾਂਦੇ ਹਾਂ ਸਭ ਕੁਛ। ਅਸੀਂ ਕੋਈ ਅੰਪਾਇਰ ਖੜ੍ਹਾ ਨਹੀਂ ਕਰਦੇ, ਵਰਕਰ ਰੱਖ ਕੇ ਉਹਨਾਂ 'ਤੇ ਛੱਡਦੇ ਨਹੀਂ ਕੰਮ, ਕਿਉਂਕਿ ਸਾਨੂੰ ਪਤਾ ਨਹੀਂ ਉਹ ਕਿਵੇਂ ਕਰਨਾ। ਤੁਸੀਂ ਦੇਖਿਆ ਹੀ ਹੋਊਗਾ ਵੀ ਆਸਟ੍ਰੇਲੀਆ, ਕੈਨੇਡਾ 'ਚ ਆ ਜਾਂਦੇ ਮੁੰਡੇ ਵੀ ਆਉਂਦੇ ਨੇ, ਫਿਰ ਉਹ ਟਰੱਕ ਡਰਾਈਵਰ ਬਣਨ ਨਾਲੋਂ ਟਰੱਕ 'ਚ ਇਨਵੈਸਟ ਕਰਨਾ ਪਸੰਦ ਕਰਦੇ ਨੇ ਵੀ ਆਪਣਾ ਟਰੱਕ ਲਓ, ਆਪਣੀ ਕੰਪਨੀ ਖੜ੍ਹੀ ਕਰੋ। ਪਰ ਵੱਡਾ ਹਿੱਸਾ ਇਹ ਆ ਵੀ ਉਹ ਇੱਕ ਹੀ ਟਰੱਕ ਚਲਾਉਂਦੇ ਰਹਿੰਦੇ ਨੇ, ਵੱਧ ਤੋਂ ਵੱਧ ਦੋ ਆ। ਤਾਂ ਉਹ ਤਾਂ ਆਪਣੇ ਆਪ ਲਈ ਇੱਕ ਜੋਬ ਖਰੀਦ ਲਈ ਅਸੀਂ, ਬਿਜ਼ਨਸ 'ਤੇ ਨਹੀਂ ਨਾ ਹੈਗਾ, ਅਸੀਂ ਸੈਲਫ ਇੰਪਲੋਇਡ ਹੋ ਗਏ। ਕੋਈ ਖਰਾਬੀ ਨਹੀਂ ਹੈ, ਪਰ ਅਸੀਂ ਕੀ ਅੱਗੇ ਨਹੀਂ ਵਧਣਾ? ਸਾਰਿਆਂ ਦਾ ਵਧਣ ਨੂੰ ਜੀਅ ਕਰਦਾ।
ਤਾਂ ਵਧਣ ਦਾ ਤਰੀਕਾ ਕੀ ਹੈ? ਹਰ ਰੋਜ਼ ਅਸੀਂ ਫੋਨ 'ਤੇ ਇੰਨਾ ਟਾਈਮ ਸਪੈਂਡ ਕਰਦੇ ਹਾਂ, ਵਧਣ ਦਾ ਤਰੀਕਾ ਇਹ ਆ ਵੀ ਕੋਈ ਵਧੀਆ ਜਿਹਾ ਸੋਰਸ ਲੱਭੋ। ਅੱਜ ਕੱਲ੍ਹ YouTube, Facebook, social media 'ਤੇ ਬਹੁਤ ਇਨਫੋਰਮੇਸ਼ਨ ਪਈ ਹੈ, ਫ੍ਰੀ ਆਫ ਕੋਸਟ ਪਈ ਹੈ। ਸਿੱਖੋ, ਨਵੀਂ ਚੀਜ਼ ਸਿੱਖੀਏ ਆਪਾਂ, ਆਪਣੇ 'ਚ ਹੁਨਰ ਦੀ ਕਮੀ ਹੈ। ਔਰ ਕਈ ਲੋਕ ਡਿਸਅਗਰੀ ਵੀ ਹੋਣਗੇ, ਪਰ ਜ਼ਿਆਦਾਤਰ ਪੰਜਾਬੀਆਂ 'ਚ ਆਪਣੇ 'ਚ ਹੁਨਰ ਦੀ ਕਮੀ ਹੈ। ਅਸੀਂ ਨਵੀਂ ਚੀਜ਼ ਸਿੱਖਣ ਤੋਂ ਬਹੁਤ ਡਰਦੇ ਹਾਂ। ਅਸੀਂ ਕੋਈ ਸਕਿੱਲ ਸਿੱਖਣ ਲਈ ਪੈਸਾ ਲਾ ਕੇ ਰਾਜੀ ਨਹੀਂ। ਅਸੀਂ ਬ੍ਰੈਂਡਡ ਕੱਪੜੇ ਤੇ ਪਾਉਂਦੇ ਹਾਂ, ਅਸੀਂ ਨਵੇਂ ਪਰਸ ਵੀ ਲੈ ਕੇ ਆਉਂਦੇ ਹਾਂ, ਵੱਡੇ ਘਰ ਵੀ ਬਣਾਉਂਦੇ ਹਾਂ। ਅਸੀਂ ਅਮੀਰ ਦਿਖਣਾ ਪਸੰਦ ਕਰਦੇ ਹਾਂ ਅਮੀਰ ਬਣਨ ਨਾਲੋਂ। ਤੁਸੀਂ ਮੇਰੇ ਨਾਲ ਸਹਿਮਤ ਹੋ ਸਕਦੇ ਹੋ, ਪਰ ਮੈਂ ਇਹੀ ਨੋਟ ਕਰ ਰਹੀ ਹਾਂ, ਅਸੀਂ ਅਮੀਰ ਬਣਨ ਨਾਲੋਂ ਜ਼ਿਆਦਾ ਅਮੀਰ ਦਿਖਣ 'ਚ ਵਿਸ਼ਵਾਸ ਰੱਖਦੇ ਹਾਂ ਵੀ ਅਸੀਂ ਗੁਆਂਢੀਆਂ ਨਾਲੋਂ ਚੰਗੇ ਦਿਸਣਾ, ਠਾਠ ਬਾਠ ਨਾਲ ਰਹਿਣਾ, ਕੋਈ ਖਰਾਬੀ ਨਹੀਂ। ਪਰ ਕੀ ਅਸੀਂ ਇੱਥੇ ਹੀ ਖੜ੍ਹੇ ਰਹਿਣਾ? ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਇੱਕ ਜੋਬ ਮਾਰਕੀਟ ਲਈ ਤਿਆਰ ਕਰ ਰਹੇ ਹਾਂ ਵੀ ਪੜ੍ਹੋ, ਬੱਚਿਆਂ ਨੂੰ ਵੀ ਅਸੀਂ ਕਹਿੰਦੇ ਪੜ੍ਹੋ, ਤੁਸੀਂ ਚੰਗੇ ਨੰਬਰ ਲਓ, ਕੁਛ ਬਣੋ। ਜਦੋਂ ਅਸੀਂ ਬਹੁਤ ਲੰਬੇ ਘੰਟੇ ਕੰਮ ਕਰਦੇ ਹਾਂ ਨਾ, ਅਸੀਂ ਹਾਰਡ ਵਰਕ 'ਤੇ ਖੜ੍ਹੇ ਹਾਂ, ਅਸੀਂ ਲੰਬੇ ਘੰਟੇ ਕੰਮ ਕਰਦੇ ਹਾਂ ਫਿਰ, ਕਿਉਂਕਿ ਤਾਂ ਜਾਣ ਲਈ ਤਾਂ ਤੁਹਾਨੂੰ ਅੱਠਾਂ ਘੰਟਿਆਂ 'ਚ ਤਾਂ ਜੋਬ ਹੀ ਹੈ ਨਾ। ਫਿਰ ਪੈਸੇ, ਜ਼ਿਆਦਾ ਪੈਸੇ ਬਣਾਉਣ ਲਈ ਅਸੀਂ ਜ਼ਿਆਦਾ ਘੰਟੇ ਕੰਮ ਕਰਦੇ ਹਾਂ। ਫਿਰ ਅਸੀਂ ਫੈਮਿਲੀ ਲਾਈਫ ਡਿਸਟਰਬ ਕਰ ਲੈਂਦੇ ਹਾਂ, ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ, ਅਸੀਂ ਘਰੇ ਟਾਈਮ ਨਹੀਂ ਦਿੰਦੇ, ਆਪਣੇ ਆਪ ਨੂੰ ਟਾਈਮ ਨਹੀਂ ਦੇ ਪਾਉਂਦੇ। ਇਹ ਹਰ ਤੀਜੇ ਪੰਜਾਬੀ ਦੀ ਕਹਾਣੀ ਹੈ। ਤਾਂ ਬੈਸਟ ਤਰੀਕਾ ਕੀ ਆ? ਅਸੀਂ ਨਵੀਂ ਚੀਜ਼ਾਂ ਸਿੱਖੀਏ, ਸਪੈਸ਼ਲੀ ਅਸੀਂ ਬਿਜ਼ਨਸ ਸਿੱਖੀਏ ਕਿਵੇਂ ਕਰਨਾ ਹੈ, ਅਸੀਂ ਫਾਈਨਾਂਸ ਨੂੰ ਪੜ੍ਹੀਏ ਵੀ ਪੈਸੇ ਨੂੰ, ਪੈਸਾ ਵਰਕ ਕਿਵੇਂ ਕਰਦਾ ਹੈ, ਅਸੀਂ ਇਨਵੈਸਟਮੈਂਟ ਸਿੱਖੀਏ, ਸਟਾਕ ਮਾਰਕੀਟ ਇਹਦੇ ਬਾਰੇ ਪੜ੍ਹੀਏ, ਬਹੁਤ ਕੁਛ ਹੈ। ਸਕੈਮ ਤੋਂ ਬਚੋ। ਜੇ ਕੋਈ ਕਹਿੰਦਾ ਡਬਲ ਪੈਸਾ ਕਰ ਦਿਆਂਗੇ ਜਾਂ ਆਹ ਫਲਾਨੇ ਸ਼ੇਅਰ ਖਰੀਦ ਲਓ, ਨਹੀਂ, ਆਪਣੇ ਆਪ ਇਨਫੋਰਮੇਸ਼ਨ ਇਕੱਠੀ ਕਰੋ, ਬਹੁਤ ਸਾਰੀ ਨੌਲੇਜ ਪਈ ਹੈ। ਹਰ ਰੋਜ਼ ਦਸ ਪੰਦਰਾਂ ਮਿੰਟ ਉੱਥੇ ਜਾ ਕੇ ਆਪਾਂ ਪੜ੍ਹੀਏ ਕਿਵੇਂ ਇਨਵੈਸਟਮੈਂਟ ਵਰਕ ਕਰਦੀ ਹੈ, ਕਿਹੜੀਆਂ ਚੀਜ਼ਾਂ ਸੇਫ ਨੇ, ਕਿਹੜੀ ਕੰਪਨੀ 'ਚ ਇਨਵੈਸਟ ਕਰਨਾ, ਇਹ ਸਾਨੂੰ ਸਿੱਖਣਾ ਪਏਗਾ। ਨਹੀਂ ਤਾਂ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਵੀ ਇਸ ਤਰ੍ਹਾਂ ਦੀ ਪੈਦਾ ਕਰ ਰਹੇ ਹਾਂ ਵੀ ਉਹ ਨਿਰਾ ਪੂਰਾ ਹਾਰਡ ਵਰਕ 'ਤੇ ਡਿਪੈਂਡ ਕਰ ਰਹੀ ਹੈ। ਹਾਰਡ ਵਰਕ 'ਤੇ ਮਜ਼ਦੂਰ ਵੀ ਕਰ ਰਿਹਾ ਨਾ, ਉਹਦਾ ਵੀ ਕੁਝ ਬਣ ਨਹੀਂ ਰਿਹਾ, ਉਹ ਐਸੇ ਸਾਈਕਲ 'ਚ ਫਸਿਆ ਹੋਇਆ ਵੀ ਹੈਂਡ ਟੂ ਮਾਊਥ ਹੀ ਹੈ। ਅਸੀਂ ਵੱਧ ਤੋਂ ਵੱਧ ਕੀ ਹੈ, ਦੋ ਚਾਰ ਘਰ ਬਣਾ ਲਏ। ਅਤੇ ਜੇ ਅਸੀਂ ਨਵੀਂ ਸਕਿੱਲ ਨਹੀਂ ਸਿੱਖੀ ਤਾਂ ਇਹ ਸਾਈਕਲ ਹਮੇਸ਼ਾ ਚੱਲਦਾ ਹੀ ਰਹੂਗਾ। ਬਹੁਤ ਸਾਰੀਆਂ ਜਨਰੇਸ਼ਨਸ ਬਾਅਦ ਕੁਝ ਬਣ ਸਕਦਾ, ਕਿਉਂਕਿ ਸ਼ਾਇਦ ਉਹ ਡਿਵੈਲਪ ਹੋ ਜਾਣ ਸਾਡੇ ਨਾਲੋਂ। ਆਪਾਂ ਕਿਉਂ ਨਹੀਂ ਹੁਣੇ ਸ਼ੁਰੂਆਤ ਕਰ ਸਕਦੇ? ਚਲੋ ਫਿਰ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ Jdhaliwal Talks. ਜੇ ਤੁਹਾਨੂੰ ਮੇਰੀ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ Jdhaliwal Talks ਨੂੰ ਫੋਲੋ ਕਰ ਸਕਦੇ ਹੋ ਇੰਸਟਾਗ੍ਰਾਮ, YouTube ਤੇ ਟਿਕਟੋਕ ਤੇ। ਆਪਾਂ ਲੈ ਕੇ ਆਉਂਦੇ ਹਾਂ ਹਰ ਹਫਤੇ ਇੱਕ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।